ਖੋਲ ਕੇ ਮਾਰ ਦੇ ਥਾਪੀ ਕੋਈ ਨਹੀਂ।
ਯਾਰ ਪੰਜ ਅੱਸੀ ਦਾ ਪਾ ਯਾਰ,
ਦੱਸ ਦੀ ਮੜਾ ਜਾ ਮੈਨੂੰ ਵੀ।
ਪਚਾਸੀ ਦਾ ਕਹਿੰਦਾ।
ਪੰਜ ਅੱਸੀ ਦਾ, ਪਚਾਸੀ ਹਜ਼ਾਰ ਦਾ ਪਾ ਬੱਕਰਾ ਓਏ। ਚੱਕ ਹੀ ਰੱਖ, ਠੀਕ ਆ, ਰੱਖ ਪੈਸੇ, ਰੱਖ ਲੈ, ਰੱਖ ਭੈਣ ਦਾ, ਰੱਖ ਲੈ ਹੁਣ ਮੈਂ
ਧੱਕਾ ਨਾ ਕਰ, ਧੱਕਾ ਨਾ ਕਰ। ਇੱਕ ਸੱਠ ਤੋਂ ਮੁੜ ਗਿਆ, ਇੱਕ ਸੱਠ ਤੋਂ ਮੁੜ ਗਿਆ ਮੈਂ।
ਬਹੁਤ ਰੁਪਏ ਰੱਖ ਲੈ ਪੈਸੇ।
ਇੱਕ ਤੇ ਤੁਹਾਨੂੰ ਧੱਕਾਂਗੇ
ਤੁਸੀਂ ਬੰਦੇ ਕੈਸੇ ਯਾਰ, ਛਾਈ ਨੂੰ ਕਿਉਂ ਧੱਕਦੇ ਬੋਲਿਓ? ਇਹ ਭੈਣ ਦਾ ਯਾਰ, ਇਹਦੀ ਹੁਣ ਅੱਗ ਲਾ ਦੂ। ਇਹਦਾ ਨੋਟ ਆ, ਇਹ ਨੋਟ ਆ ਇਹ।
ਜਦੋਂ ਬੋਲਤਾ ਸਹੀ, ਜਦੀ ਫੜ ਲਾਂਗੇ। ਉਹ ਬੋਲਤਾ ਸਹੀ ਕਿਹੜਾ ਬੋਲਦਾ ਸੀ।
ਇਹ ਥੱਲੇ ਆ, ਲੱਖ ਤੋਂ ਥੱਲੇ ਆਇਆ, ਪੰਜ ਪੁੰਜ ਛੱਡ,
ਬਸ ਕਰੇ ਇੱਕ ਇੱਕ ਪੰਜ ਦਾ ਕਰ ਦੇ। ਹੁਣ ਮੈਂ ਵੀ ਕੱਢਦਾ ਮਾੜਾ ਜਿਹਾ, ਤੂੰ ਚੱਕ ਹੁਣ ਤਾਂ ਨੂੰ।
ਥੱਲੇ ਆ ਲੱਖ ਤੋਂ। ਨਾ ਨਾ, ਆ ਫੜ ਹਜ਼ਾਰ ਰੁਪਏ ਹੋਰ ਵਾਸੀ ਚ।
ਨਹੀਂ, ਹਜ਼ਾਰਾਂ ਹਜ਼ੂਰਾਂ ਨਾਲ ਕਿੱਥੇ ਗੇਮ ਬਣਨੀ ਆ ਚਾਚਾ?
ਫਿਰ ਐਂ ਕਰਦੇ ਆ, ਦੋ ਲੱਖ ਰੁਪਏ ਤੈਨੂੰ ਦਵਾ ਦਿੰਦਾ ਹੈਗਾ।
ਮਾੜਾ ਜਿਹਾ ਮਾਰ ਪੱਕੀ ਛੱਟ।
ਇਹ ਇਹ ਫਾਹਾ ਲੈ ਕੇ ਜਾਣਨਾ ਮਰ ਜਾਣਗੇ, ਤੂੰ ਜਾ ਕੇ ਆਪਦਾ ਕੰਮ ਲੋਡ ਕਰ ਲਈ।
ਮੈਂ ਮੰਗਿਆ ਡੇਢ ਲੱਖ, ਲੱਖ ਕਿਵੇਂ ਦਵਾ ਦੇਗਾ?
ਜਾਂ ਜਿਹੜਾ ਤੇਰਾ ਭਾਰ ਉਹਨੇ ਪੈਸੇ ਮੰਗਣਾ
ਨਹੀਂ ਜਾਇਜ਼ ਹੁਣ ਤੱਕ ਬਹੁਤ ਖਿੱਚ ਲਿਆ ਮੈਂ ਤਾਂ ਕੰਮ।
ਤਾਂ ਸ਼ਰਾ ਹੁਣ ਤੁਸੀਂ ਦੱਸਿਆ ਮੈਨੂੰ ਯਾਰ,
ਖਿੱਚ ਕੇ ਗਿਆ ਸੀ ਤਾਂ ਸਾਰਾ ਕਰਤਾ ਹੁਣ
ਖਿੱਚ ਕੇ ਯਾਰ ਐਂ ਤਾਂ ਹੁੰਦਾ ਤਾਂ ਜਾਣਾ ਹੋਊ ਬਾਈ ਮਾੜਾ ਜਿਹਾ।
ਨਹੀਂ, ਚੀਜ਼ ਵੀ ਦੇਖ ਬਾਈ, ਕੁਆਲਿਟੀ ਦੇਖ ਬੱਕਰੇ ਦੀ।
ਯਾਰ
ਕੁਆਲਿਟੀ ਤੇ ਪੈਸੇ ਲਾਈ ਨੇ ਭਰਾ।
ਹੂੰ
ਥਾ ਥਾਪੀ ਦਾ ਤੈਨੂੰ ਮਾਰਨੀ ਪਊ, ਥਾਪੀ ਚੱਲੇਗਾ ਕਿ ਨਾ ਚੱਲੇਗਾ?
ਥਾਪੀ ਚਾਚਾ ਮੈਨੂੰ ਵੀ ਝੱਲਣ ਜੋਗਰਾ ਕਰ ਮਾੜਾ ਜਿਹਾ।
ਯਾਰ ਪੂਰਾ ਫਿਰ ਹੁੰਦਾ ਨਹੀਂ ਬਈ, ਦੋ ਲੱਖ ਨਹੀਂ ਹੁੰਦਾ ਹੈਗਾ।
ਐ ਨਹੀਂ ਹੁੰਦੇ ਦੋ ਲੱਖ ਚ ਕਿਵੇਂ? ਤੈਨੂੰ ਇੱਕ ਇੱਕ ਪੰਜ ਕਹਦਾ ਹੁਣ ਤਾਂ ਮੈਂ।
ਮੇਰਾ ਕੰਮ ਹੀ ਅੱਜ ਇੱਕ ਮੈਂ ਮੇਰਾ ਮੈਂ ਰੋਜ਼ ਦਾ ਕੰਮ ਮੇਰਾ ਇਹੀ ਹੈ, ਮੈਂ ਹਰ ਕੋਈ ਮੰਡੀ ਨਹੀਂ ਛੱਡਦਾ ਹੈਗਾ, ਮੇਰਾ ਕੰਮ ਇਹੀ ਹੈ।
ਬਿਲਕੁਲ ਚਾਚਾ ਬਿਲਕੁਲ। ਹੂੰ
ਜਾਂ ਜਿੰਨੇ ਮੈਨੂੰ ਤਾਂ ਪਤਾ ਜਿੰਨੇ ਮੰਡੀ 'ਚ ਇਹ ਮੈਨੂੰ ਪਤਾ ਕਿੰਨੇ ਪੈਸਾ ਹੈਗਾ ਮੰਡੀ 'ਚ।
ਬਾ ਮਾਲ ਬੋਲ ਜਾ ਲਾ ਦੇ ਹੁਣ। ਇੱਕ ਪੰਜ ਕਹਦਾ, ਇੱਕ ਪੰਜ ਦੇ ਛੱਡ।
ਇਹ ਮੈਂ ਕਿਸੇ ਮ- ਹੋ- ਕਿਸੇ ਮਰਜ਼ੀ ਵੇਚਦਾ, ਜੇ ਮੇਲਾ ਕਰਕੇ ਥੋੜਾ ਜਿਹਾ ਪੰਜ ਚਾਰ ਹਜ਼ਾਰ ਰੁਪਇਆ ਹੁਣ ਮਹਿੰਗਾ ਚੱਕਣਾ ਪਊਗਾ।
ਹੂੰ
ਇਹੀ ਬੱਕਰਾ ਮੰਡੀ 'ਚ ਹੁੰਦਾ।
ਹੂੰ ਮੰਡੀ ਆਪਾਂ ਪਾਈ ਨਹੀਂ ਕਦੇ,
ਫਿਰ ਮੈਨੂੰ ਬਾਹਰ ਫੜ ਕੇ ਲਿਆਉਂਦੇ ਨੇ, ਚਾਚਾ ਮੇਰਾ ਬੱਕਰਾ ਵਗਿਆ। ਫਿਰ ਫਿਰ ਸਵਾਦ ਆਉਂਦਾ ਕਹੋ ਜੀ।
ਮੰਡੀ ਆਪਾਂ ਪਾਈ ਨਹੀਂ ਕਦੇ ਪਸ਼ੂ, ਆਪਾਂ ਕੋਈ ਪਸ਼ੂ ਵੀ ਮੰਡੀ ਪਾਇਆ ਨਹੀਂ ਕਦੇ।
ਫਿਰ ਕਹਿੰਦੇ ਚਾਚਾ ਆਇਆ ਮੇਰਾ ਬੱਕਰਾ, ਚਾਚਾ ਹੁਣ ਕਿੱਥੇ ਗਾਹਕ? ਗਾਹਕ ਦੱਬਾ ਵੀ ਵਗ ਜਾਂਦਾ।
ਗਾਹਕਾ ਚਾਚਾ ਖਿੱਚ ਕੇ ਲਾਊ ਗਾਹਕ।
ਲੈ ਫੜ ਦੋ ਹਜ਼ਾਰ ਪਾ ਹੋਰ।
ਚਾਚਾ ਹਜ਼ਾਰਾਂ ਦੋਆਂ ਹਜ਼ਾਰਾਂ ਨਾਲ ਕੀ ਬਣਦਾ?
ਆ ਥੱਲੇ ਆ ਜਾ ਯਾਰ, ਥੱਲੇ ਆ, ਲੱਖ ਤੋਂ ਲੱਖ ਜਿਹਦਾ ਵੇਚਣਾ ਬੱਕਰਾ ਲੱਖ ਤੋਂ ਥੱਲੇ ਆ ਯਾਰ, ਥੱਲੇ ਆ ਲੱਖ ਤੋਂ ਮੈਂ ਕਹੀ ਨਾ ਯਾਰ।
ਮੈਂ ਪੰਜ ਛੱਡੀ ਇਹਨਾਂ ਤੂੰ ਦੋ ਹਜ਼ਾਰਾਂ ਤੇ ਫੇਰ ਚੱਲੀ ਪੈਣਾ ਜੇ। ਲੱਖ ਦਾ ਪਾ ਦੇ ਚੱਲ। ਨਾ, ਲੱਖ ਦਾ ਪਾ ਦੇ। ਕੀ ਫਰਕ ਰਹਿ ਗਿਆ ਭਾਈ?
ਹਰ ਹੁਣ ਲੱਖ ਲੱਖ ਦੇ ਦਈਏ, ਲੱਖ ਦੇ ਦਈਏ ਨਾ, ਲੱਖ ਦੇ ਦਈਏ, ਲੱਖ ਦੇ ਦਈਏ।
ਲੱਖ ਦਾ ਕਹਿੰਦਾ ਹੁਣ ਮੈਂ ਸੱਠ ਹਜ਼ਾਰ ਸੱਠ ਚੱਕਿਆ ਮੈਂ ਵੀ ਦੇਖ। ਮਾਰ ਥਾਪੀ ਫਿਰ ਲੱਖ ਤੇ, ਲੱਖ ਕਹਿੰਦਾ ਛੱਡ ਦੇ।
ਬਲਾ ਬਾ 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 ਇਹ ਜਵਾਕ ਹੂੰ ਉਹ ਕਾਲਾ।
ਉਹ ਕਾਲਾ
ਇੱਕ ਮਿੰਟ ਯਾਰ, ਇਹ ਅਜੇ ਵਿਚਾਰੇ ਮੇਰਾ ਇੱਜ਼ਤ ਕਰਦੇ ਨੇ ਯਾਰ, ਮੇਰਾ ਮੇਰੀ ਇੱਜ਼ਤ ਨਹੀਂ ਕਰਦੇ ਯਾਰ।
ਉਹ ਸਾਹਮਣੇ ਖੜਾ। ਉਹ ਚਾਚਾ ਪੂਰੀ ਇੱਜ਼ਤ ਕਰਦੇ ਆਂਗੇ।
ਇਹ ਮੈਨੂੰ ਹੋ ਥੋੜਾ ਕਰੇ ਬੰਦਾ ਮੇਰਾ ਭੈਣ ਸੰਗ ਸੁੱਕਿਆ ਪਿਆ ਹੈ, ਚਾਹ ਨਹੀਂ ਪਾਣੀ ਤੜਕੇ ਦਾ। ਕਹੇ ਇਹਦਾ ਇਹਦਾ ਹੁਣ ਮਾਰਦਾ ਥਾਪੀ ਯਾਰ, ਧੱਕਾ ਹੁਣ ਮਾ ਧੱਕਾ ਮਾਰ ਕੇ ਹੁਣ ਹੁਣ ਛੱਡ ਦੇਣਾ ਯਾਰ।
ਉਤਰਨਾ।
ਹਾਂ ਆਦੀ ਰਾਇ ਕਰ ਲਓ ਬਾਈ, ਕਿਤੋਂ ਗੱਲ ਹੋ ਗਈ ਫਿਰ ਬਾਕੀ ਗੱਲ ਲੱਗ ਜਾਂਦੀ ਜਾਂਦਾ
ਉਹ ਸੌਦਾ ਹੋਈ ਜਾਣਾ ਕਰੇ।
ਬਈ ਨਾ ਦੀ ਤੇਰੇ ਗੁੱਸਾ ਗੱਲਾਂ ਕੋਈ ਨਿਗਾਹ ਫੜ ਯਾਰ।
ਆ ਜਾ।
ਤਾਂ ਥਾਪੀ ਮਾਰੂੰਗਾ ਬਾਈ ਜੇ ਇਹ ਤੈਨੂੰ ਘਾਟਾ ਪਾਉਂਦਾ, ਜੇ ਤੇਰਾ ਕਰਦੀ ਨਾ ਪਰੇ ਹੋਇਆ ਫਿਰ ਬੱਕੇ ਪਰੇ ਕਰ ਲਾ, ਹੁਣ ਸਾਈਡ ਤੇ ਕਰ ਲਾ ਬੱਕੇ ਹੁਣ ਸਰੀਰ ਤੇ ਹਾਂ ਦੂਜੇ ਲੋਟ ਹੋ ਗਿਆ ਹੁਣ।
ਬੋਲ ਕੇ ਮਾਰ ਦੇ ਥਾਪੀ। ਇੱਧਰ ਆ ਜਾ, ਇਹਨੂੰ ਇੱਧਰ ਕੱਢ ਦੇ। ਐਂ ਕੱਢ ਦੇ।
ਨਾ ਮੇਰੇ ਪੱਟ ਲੱਗਦਾ ਦੀ ਕਿਤੇ ਮਾਈ ਲਿਆ ਹੋਇਆ ਕਹਿੰਦਾ ਮੇਰੇ ਪੱਟ ਕਟਵਾਈ ਜਾਂਦਾ, ਤੂੰ ਖਾਈ ਨਾ ਫੜੇ ਲਾ ਫੜ।
ਨਹੀਂ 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 ਨਹੀਂ, ਬੋਲੋ।
ਇਹਦਾ ਵੇਚਤਾ।
ਨਹੀਂ ਚੱਲ ਕੋਈ ਨਾ।
ਬੋਲ ਕੇ ਬੋਲ ਕੇ ਦੱਸ ਜਦ ਦੀ ਫੜ ਲਾਂਗੇ ਆਪਾਂ, ਬੋਲ ਕੇ ਮਾਰ ਦੇ ਆਪੇ, ਕੋਈ ਨਹੀਂ।
ਯਾਰ ਪੰਜ ਅੱਸੀ ਦਾ ਪਾ ਯਾਰ,
ਓਏ ਦੱਸੇ ਨਹੀਂ ਹੋਏ ਦੱਸ ਦੀ ਮੜਾ ਜਾ ਮੈਨੂੰ ਵੀ।
ਕਿੰਨੇ ਦਾ?
ਕੋਈ ਨਹੀਂ।
ਪੰਜ ਅੱਸੀ ਦਾ, ਪਚਾਸੀ ਹਜ਼ਾਰ ਦਾ ਪਾ ਬੱਕਰਾ ਓਏ।
ਪਚਾਸੀ ਦਾ ਕਹਿੰਦਾ।
ਐ ਨਾ
ਚੱਕ
ਧੱਕਾ ਨਾ ਕਰ,
ਧੱਕਾ ਨਾ ਨਹੀਂ ਨਹੀਂ
ਠੀਕ ਆ, ਰੱਖ ਪੈਸੇ, ਰੱਖ ਓਏ, ਰੱਖ ਭੈਣ ਦਾ, ਰੱਖ ਲਾ ਹੁਣ
ਧੱਕਾ ਨਾ ਕਰ। ਇੱਕ ਸੱਠ ਤੋਂ ਮੁੜ ਗਿਆ,
ਨਹੀਂ, ਇਹ
ਮੈਂ
ਇੱਕ ਸੱਠ ਤੋਂ ਮੁੜ ਗਿਆ ਮੈਂ।
ਸੌਦਾ ਆਪਾਂ ਕਹਿ ਦੂਗੇ। ਨਾ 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 ਨਹੀਂ
ਬਹੁਤ ਵਧੀਆ ਲਫੜਾ ਪੈਸੇ।
ਇੱਕ ਤੇ ਤੁਹਾਨੂੰ ਧੱਕਾਂਗੇ
ਨਹੀਂ
ਤੁਸੀਂ ਬੰਦੇ ਕੈਸੇ ਯਾਰ, ਛਾਈ ਨੂੰ ਕਿਉਂ ਧੱਕਦੇ ਬੋਲਿਓ? ਇਹ ਭੈਣ ਦਾ ਯਾਰ, ਇਹਦੀ ਹੁਣ ਅੱਗ ਲਾ ਦੂ। ਇਹ ਨੋਟ ਆ, ਇਹ ਨੋਟ ਆ ਇਹ।
ਜਦੋਂ ਬੋਲਤਾ ਸਹੀ, ਜਦੀ ਫੜ ਲਾਂਗੇ।
ਨਹੀਂ ਨਹੀਂ
ਬੋਲਦਾ ਸੀ।
ਇਹ ਮੈਂ ਦੋ ਅੱਸੀ ਲਾਇਆ ਬਾਈ।
ਤਿਰਾਸੀ ਲੱਗ ਗਿਆ ਦੀ ਤੂੰ।
ਇਹ ਫਾਇਦਾ ਫੜਦੇ ਨਹੀਂ ਕਹਾ ਕੀ
ਫੜਾਂਗੇ ਜਦੋਂ ਫਿੱਟ ਆ ਗਈ, ਫੜ ਲਾਂਗੇ ਜਦੀ।
ਸਾਈ ਤਾਂ ਫੜ ਤੂੰ।
ਲੈ ਫੜ ਲਈ, ਚਲੋ ਬੋਲੋ।
ਨਾਲੇ ਨਾਲੇ ਬਤਾਊ ਵੇਲੇ ਨੂੰ ਵੀ ਜਦੋਂ ਬੱਕਰਾ ਫੇਰ
ਹਾਂ, ਸਾਈ ਤਾਂ ਫੜ। ਜਾਫੀ ਵਾਲਾ ਲੱਗਿਆ ਫਿਰ।
ਜਾਫੀਆ ਫਰਾਈਆਂ ਬਾਈ, ਜਾਫੀਆ ਹੀ ਹੁੰਦਾ ਇਹ ਕੰਮ।
ਖਾਣਾ ਖੁੱਲਾ ਕਰਦਾ ਕੋਈ ਨਾ।
ਖੁੱਲੇ ਖਾਣੀ ਸੀ, ਮੈਂ ਕਿਉਂ ਕੋਣ ਲੱਗਣਾ ਦੇਣਾ ਦੇ ਦੇ, ਨਹੀਂ ਖੜ ਜਾ ਥਾਪੀਆਂ ਮੈਂ ਮਾਰ ਦੂੰ, ਚੱਲ ਕੋਈ ਗੱਲ ਨਹੀਂ।
ਨਹੀਂ, ਦੇਖ ਗੱਲ ਜਾਇਜ਼ ਰੱਖ ਦੇ ਕੋਈ
ਜਾਂ ਜੱਜ ਨਾਲ ਉਹ ਮੁੰਡੇ
ਜਾਇਜ਼ ਕਰ ਦੇ ਬਸ।
ਜਮੀ ਐ
ਮਾਰਨੇ ਨੇ
ਹੂੰ
ਨਾ,
ਨਾ ਸੁਣ, ਜਿਹੜਾ ਤੁਹਾਡਾ ਬੱਕਰਾ ਹੈ।
ਬਸ ਸਾਨੂੰ ਮਨਾ ਮਾਰੀ ਨਾ ਗੱਲ।
ਇੱਕ ਮਿੰਟ, ਜਾਂ ਜਿੰਨੇ ਰੁਪਏ ਤੁਹਾਡਾ ਬੱਕਰਾ ਉਹਨੂੰ, ਇੱਕ ਮਿੰਟ, ਅੱਗੋਂ ਗਾਹਾਂ ਦਾ ਬੱਕਰਾ ਹੈ ਹੀ ਨਹੀਂ ਨਾ।
ਜਿਹੇ ਜੀ ਚੀਜ਼ ਆ ਉਹ ਰੁਪਈਏ ਲਾ ਲਈ, ਕੋਈ ਚੱਕਰ ਨਹੀਂ। ਹਾਂ, ਕੋਈ ਆਪਣਾ ਦੇਖ ਇਹ ਚ ਧੱਕਾ ਸਾਹੀ ਨਹੀਂ ਹੈਗਾ, ਕੋਈ ਐ ਨਹੀਂ ਹੈਗਾ।
ਧੱਕਾ ਕੋਈ ਆਪਾਂ ਧੱਕਾ ਨਹੀਂ ਕਰਦੇ ਤੁਹਾਡੇ ਨਾਲ। ਜਿੰਨੇ ਪੈਸੇ ਦਾ ਬੱਕਰਾ ਉਹਨੇ ਪੈਸੇ ਵੇਚੋ ਯਾਰ
ਜਿਸ ਤਰ੍ਹਾਂ ਯਾਰ ਸਾਹਮਣੇ ਨੇ ਸਾਰੇ ਜਾਨਵਰ ਨੇ, ਕੋਈ ਕੱਲਾ ਨਹੀਂ ਕੱਢ ਕੇ ਆਪਣਾ ਕੋਈ ਮੂਹਰੇ ਕਰਿਆ ਹੋਇਆ।
ਹੂੰ
ਬਾਈ, ਜਿੰਨੇ ਪੈਸੇ ਨਹੀਂ ਯਾਰ ਇਹ ਥੋੜਾ ਥੋੜਾ ਸ਼ੌਂਕ ਹੈ ਬਾਈ।
ਸਾਰੇ ਜਿਹੋ ਜਿਹਾ ਮਾਲ ਸਾਡੇ ਕੋਲੇ ਟੁੱਟਿਆ ਭੱਜਿਆ ਹੈਗਾ ਤੇਰੇ ਸਾਹਮਣੇ। ਹਾਂ, ਜਿੱਥੇ ਗੱਲ ਜਿੱਥੇ ਦਾ ਜਿੱਥੇ ਬੱਕਰੇ ਦੀ
ਹੂੰ
ਜਾਂ ਜਿੰਨੇ ਤੁਸੀਂ ਬਚਾਉਂਦੇ ਨਾਲ ਫਿਰ ਕੋਈ ਮੇਰਾ ਇਹ ਮੌਕਾ ਹੁੰਦਾ, ਕੋਈ ਟਾਈਮ ਬੱਕਰਾ ਮੁੱਲ ਨਿਕਲ ਜੇ ਨਹੀਂ
ਸੌਦਾ ਟੁੱਟ ਜਾ। ਨਹੀਂ ਚਲੋ ਉਹ ਤਾਂ ਗੱਲ ਤੇਰੀ ਕੋਈ ਇਹੋ ਜਿਹੀ ਗੱਲ ਨਹੀਂ,
ਚੜ੍ਹਦੀ ਬਰਾਤ ਦੀ ਚੜਾਈ ਹੁੰਦੀ ਆ, ਮਗਰੋਂ ਕੋਈ ਪੁੱਛਦਾ ਨੀ। ਹੁਣ ਕਿਹੜਾ ਨਿਮੇੜ ਗੱਲ ਸਿੱਧੀ ਸਾਹਿਬ ਆ, ਬੜਾ ਟਾਈਮ ਨਾ ਲਾ।
ਜਿਹੜਾ ਲਾ ਲਾ ਕਰਦੀ ਹੁਣ
ਹੋਰ
ਗੱਲ ਪੂਰੀ ਰੱਖ ਕੇ ਕਰੀ ਟਿਕਾਣੇ ਤੇ ਐ ਇਹੋ ਜਿਹੀ ਗੱਲ ਨਹੀਂ ਤਾਂ ਮੈਨੂੰ ਵੀ
ਪੂਰੀ ਕਰੂ ਗੱਲ, ਜਮਾ ਪੂਰੀ ਕਰੂ ਇਹ।
ਪੂਰੀ ਗੱਲ ਕਰੋ, ਜਿੰਨੇ ਜਿੰਨੇ ਉਹ ਬੱਕਰੇ ਨੂੰ ਜਾਕੋ।
ਨਾ ਮਾਰੀ, ਅਸੀਂ ਵੀ ਦੇਖ।
ਦੇਖ ਤੈਨੂੰ ਵੀ ਪਤਾ ਸਾਰਾ
ਹਾਂ, ਹੁਣ ਤੂੰ ਵੀ ਪਾਲੀਆਂ ਚਾਹਿਆ ਨਾ
ਆ ਨਾ ਇਹਨੂੰ
ਸਾਲ ਚਾਚਾ
ਦੇਖ,
ਪੁੱਛਿਆ ਸੀ, ਇਹਨੂੰ
ਪਿੱਛੇ ਫਿਰ ਜਾਂਗੇ, ਬਾ ਮਾਰਨ ਵਾਲਾ ਕੰਮ ਨਾ ਕਰੀ।
ਇਹਨੇ ਕਿਹੜਾ ਮੈਂ ਪੁੱਛਿਆ ਆ ਕਰ ਯਾਰ, ਹੁਣ ਥਾਪੀ ਮਾਰਨਾ ਯਾਰ।
ਇਹਨੂੰ ਪੁੱਛਿਆ ਨਹੀਂ ਇਹਨੂੰ। ਦੱਸ ਕੇ ਉਹ ਦੱਸਾਂਗੇ ਤੈਨੂੰ।
ਮੁੜ ਕੇ ਸੱਟ ਤੋਂ ਮੁੜ ਗਿਆ ਮੈਂ।
ਧੱਕ ਮੈਂ ਧੱਕਾ ਨਹੀਂ ਕਰਦਾ, ਜਮੀ ਧੱਕਾ ਨਾ ਕਰ ਦੇਖ, ਇੰਨੀ ਮਾਰ ਨਾ ਕਰ।
ਉਹ ਖੜ ਜਾ ਹੁਣ, ਹੁਣ ਨਾ ਬੋਲੀ ਯਾਰ।
ਨਹੀਂ ਨਹੀਂ ਨਹੀਂ, ਤੂੰ ਗੱਲ
ਹੁਣ ਵੀ ਕੋਈ ਕਸਰ ਆ?
ਹਜੇ ਕਹਿਰਾ ਇਹ ਆ,
ਕਸਰਾ ਯਾਰ ਆ, ਲੈ ਕਮਾਲ ਦੀ ਗੱਲ ਆ।
ਅਜੇ ਘਰ ਕਰਦੇ।
ਹਜੇ ਵੀ ਕਹਿਰਾ ਮੈਂ ਜੁੜੀ, ਹਜੇ ਵੀ ਕਹਿਰਾ।
ਨਾ ਨਾ
ਹਜੇ ਕਸਰ ਆ ਕੋਈ?
ਮੈਨੂੰ ਮਾਰ, ਮੈਨੂੰ ਮਾਰ ਲੋ ਯਾਰ,
ਨਹੀਂ ਮਾਰ,
ਨਹੀਂ ਨਹੀਂ,
ਮੈਨੂੰ ਮਾਰ ਲੋ।
ਤੂੰ ਦੋਹਾਂ ਨੂੰ ਨਾ ਮਾਰ,
ਦੋਹਾਂ ਨੂੰ ਨਾ ਮਾਰਨਾ, ਦੋ ਨਾ
ਕੀ ਕਿਹਾ ਤੂੰ?
ਦੋਹਾਂ ਨੂੰ ਨਾ ਮਾਰ।
ਰੱਖਣਾ ਉਹਨਾਂ ਦੀ। ਇੱਕ ਸੱਠ ਤੋਂ ਸ਼ੁਰੂ ਕੀਤੀ ਵੀਰੇ, ਇੱਕ ਸੱਠ ਮੁੱਲ ਕਰਿਆ ਦੀ ਇਹਦਾ
ਹਾਂ,
ਦੋ ਲੱਖ ਮੰਗਾ
ਦੋ ਮੰਗੋ, ਤੇਰੀ ਚੀਜ਼
ਮੰਗਣ ਦੇ।
ਦੁਬਾਰਾ, ਦੋ ਮੰਗ, ਦੋ ਮੰਗ ਲੈ
ਹਾਂ ਦੇਖੋ ਤੁਹਾਡੂ ਪੁੱਗਦੇ ਦੀ ਆ, ਸਾਨੂੰ ਲੱਗਦੀ ਆ।
ਨਹੀਂ ਦੇਖੋ ਆਪਾਂ ਨੇ
ਹਾਂ ਇਹਦਾ ਪੁੱਗਦੇ ਦੀ ਆ।
ਪੁੱਛਿਆਗਾ, ਇਹਨੇ ਕਹਿਤਾ।
ਹਾਂ
ਪਤਾ ਗੱਲ ਕੀ ਆ ਵੀਰੇ,
ਯਾਰ। ਇਹਨਾਂ ਲੈਣਾ ਬੰਦੇ ਦਾ ਪੁੱਛਿਆ ਵੀ ਨਹੀਂ ਹੈਗਾ ਯਾਰ।
ਹੋਰ
ਇੱਕ ਦਾ ਪੂਰੇ ਦਾ ਕਹਿਤਾ ਦੀ ਚਾਚੇ ਨੂੰ ਕਰਦੇ।
ਗੱਲ ਪਤਾ ਕੀ ਆ ਵੀਰੇ, ਦੇਖੋ ਚਾਚਾ ਗੱਲ ਸੁਣਾ, ਕੋਈ ਆਪਣਾ ਉਹ ਨਹੀਂ ਹੈ।
ਇੱਕ ਕੁਕਰਾ ਨਹੀਂ ਬੱਕਰਾ ਬੱਕਰਾ ਵਿਕਦਾ ਬਾਈ ਤੁਹਾਡੇ ਤੇਰਾ, ਇੱਕ ਦਾ ਨਹੀਂ ਬੱਕਰਾ ਵਿਕਦਾ।
ਉੱਥੇ ਵਿੱਚ ਨੂੰ ਫਿਰ ਤੂੰ ਉੱਥੇ ਵੀ ਨਹੀਂ ਜਾਣਾ।
ਉੱਥੇ ਵੀ ਨਹੀਂ ਜਾਂਦਾ ਜਿੱਥੇ ਤੁਸੀਂ ਫਿਰਦੇ ਹੋ।
ਹਾਂ, ਉਹ ਸਮਝੀ ਬੈਠੇ ਆ।
ਮੈਂ ਤੁਹਾਡੀ ਗੱਲ, ਮੈਂ ਤੁਹਾਡੇ ਨਾ ਦਿਲ ਤੇ ਬਹਿ ਗਿਆ ਜਾ ਕੇ, ਤੁਹਾਡੀ
ਹਾਂ, ਤੁਹਾਡੀ ਬੁੱਝੀ ਬੈਠੇ ਆ।
ਨਹੀਂ ਉਹ
ਗੱਲ ਮੈਂ ਬੁੱਝੀ ਬੈਠਾਂਗਾ। ਕੋਈ ਬਲ ਸਾਡਾ ਮੇਰਾ ਉਹਦੇ ਕੰਮ ਇਹੀ ਹੈਗਾ, ਅੱਜ ਕੋਈ ਨਵਾਂ ਕੰਮ ਨਹੀਂ ਮੇਰਾ
ਨਹੀਂ, ਥੋੜੀ ਜਿਹੀ ਕਾਸਰ ਆ
ਨਹੀਂ ਉਹ ਤਾਂ ਗੱਲ ਮਿਲਦਾ ਤਾਂ ਹੈਗਾ ਥੋੜੀ ਜਿਹੀ।
ਹੈ।
ਜੇ ਕਾਸਰ ਆ ਨਹੀਂ
ਬਾਈ ਕਸਰ ਤਾਂ ਨਿਕਲਦੀ ਨਹੀਂ। ਚਾਚਾ ਕਸਰ ਕੱਢ ਦੇ। ਕਸਰ ਤਾਂ ਕੱਢਣੀ ਇਹਨੇ ਦਾਇਰਾ ਹੁਣ।
ਕੱਢ ਦੇ ਫਿਰ ਜੇ ਲੈਣੀ ਆ ਕਿਸੇ ਨਾਲ ਜ਼ਿਮੀਂਦਾਰ ਬੰਦਾ ਯਾਰ।
ਉਹ ਗੱਲ ਤਾਂ ਹੁਣ ਤੱਕ ਤਾਂ ਆਪਾਂ ਕੱਢੀ ਤੁਰਿਆ ਨਾ, ਹੁਣ ਤਾਂ ਕੱਢੀ ਜਾਣਾ।
ਉਹ ਕਣਕ ਬਥੇਰੀ ਹੋ ਜੂ ਭੈਣ ਚੋਦ ਚੱਕ ਦੇ ਨਾ ਕੁਛ ਹੁੰਦਾ ਵਾ ਇੱਥੇ ਬੱਕਰਾ ਪਾਉਂਦੇ। ਉਹ ਖੜ ਜਾ, ਮੈਂ ਨਹੀਂ ਮੰਨਦਾ ਹੁਣ, ਨਹੀਂ ਮੰਨਦਾ ਹੁਣ, ਨਹੀਂ ਮੰਨਦਾ ਕੁਦੋਂ
ਕਿੰਨੇ ਦਾ ਕਹਿੰਦਾ?
ਚੱਲ ਜਾ ਇੰਨਾ ਕਰਾ ਕੀ ਹੁੰਦਾ ਯਾਰ, ਮਾੜਾ ਜਿਹਾ ਯਾਰ
ਪਚਾਸੀ ਦਾ ਕਹਿਣਾ।
ਹਜੇ ਨਵਾਂ ਸੇ
ਹਾਂ ਨਕਾ
ਨਕਾ ਹਜ਼ਾਰ ਰੁਪਇਆ ਹੋਰ ਪਾ ਯਾਰ।
ਨਵਾਂ ਹਾਣਾ ਹਜੇ।
ਚੱਕ ਬਾਈ, ਹੁਣ ਤਾਂ ਮੋਹਨ ਨਾ ਮੋੜ।
ਹੁਣ ਨਾ ਮੋੜ ਯਾਰ, ਲੈ ਫੜ ਲੈ।
ਓਏ ਹੁਣ ਨਾ ਮੋੜ,
ਲਿਆ ਚੱਲ ਨੱਬੇ ਦਾ ਲੈ ਜਾ,
ਹੈਂ
ਰੱਖ।
ਨੱਬੇ ਦਾ
ਨੱਬੇ ਦਾ ਮੈਨੂੰ ਪਹਿਲੀ ਪਤਾ ਸੀਗਾ ਐ ਮੈਨੂੰ ਇਹਦਾ ਮੈਨੂੰ ਪਹਿਲੀ ਪਤਾ ਗੱਲ ਵਧੀਆ ਦੀ।
ਉਹੀ ਗੱਲ ਆ, ਉੱਥੇ ਹੀ ਆ ਗਈ। ਉੱਥੇ ਫੇਰ ਆ ਗਈ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਉੱਥੇ ਫਾਇਦਾ।
ਕਿਉਂ ਓ ਬੱਪੇ
ਹੁਣ ਤਾਂ ਬਹੁਤ ਖਿੱਚ ਲਿਆ ਕੰਮ।
ਫੜ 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 ਸਾਈ।
ਕਿਉਂ ਹੁਣ ਇਹ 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 ਹਰ ਟਾਈਮ ਵਿੱਚੇ ਰਹਿੰਦੇ
ਨੱਬੇ ਦਾ ਕਰਦੇ ਪਾ ਦੇ ਨੱਬੇ ਦਾ ਹੁਣ।
ਉਹ ਖੜ ਜਾ, ਉਹ ਤੂੰ ਪਰਾਂ ਦਾ ਹੋ ਜਾ ਯਾਰ, ਤਾਂ ਪਰਾਂ ਹੋ ਜਾ ਭੈਣ।
ਕਿਹੜਾ ਬੰਦੇ ਤੂੰ ਵੀ ਲੈਣਾ, ਰੱਖ ਲੈ। ਉਹ ਨਹੀਂਗਾ।
ਦੇਖੋ ਗੱਲ ਸੁਣੋ ਚਾਚਾ,
ਇੱਕ ਮਿੰਟ ਹਟ ਜਾ, ਤੁਸੀਂ ਬੱਕਰਾ ਲੈਣਾ ਹੁਣ
ਖੜ ਜਾ ਯਾਰ ਹੁਣ,
ਤੇ- ਤੇਰੇ ਮਾਨ ਤੇ ਆ, ਤੇਰੇ ਮਾਨ
ਹਟ ਜਾ।
ਖੜ ਜਾ ਯਾਰ।
ਤੇ ਆ, ਮੈਂ ਕਾਪੀ ਦਾ ਬੱਕਰਾ ਛੱਡਦਾ ਤੇਰੇ ਮਾਨ ਤੈਨੂੰ ਤੇਰੇ ਕਰਕੇ ਆ, ਮੈਂ ਕਾਪੀ ਦਾ ਛੱਡਦਾ ਬਈ ਨੱਬੇ ਦਾ ਚੱਕ ਤੂੰ ਲੈ।
ਹਾਂ ਕਿਵੇਂ ਮੇਰੇ ਕਰਕੇ ਕਿਵੇਂ ਮੇਰੇ ਕਰਕੇ ਕਿਵੇਂ?
ਸਾਡੇ ਕਰੇ ਕਿ ਤੂੰ ਆਪਦੇ ਕਰਕੇ ਦੇ।
ਉਹ ਹੁਣ ਤੂੰ ਵੀ ਸਾਡੇ ਵਿੱਚੇ ਰਹਿਣਾ ਹਰ ਟਾਈਮ ਤਾਂ ਕੀ ਆ।
ਸਾਡੇ ਤਾਂ ਅਸੀਂ ਤਾਂ ਕਿਹੜਾ ਅੱਸੀ ਦਾ ਦੇਣਾ।
ਲੈ ਫੜਾ ਜਾਂ ਬੱਕਰਾ ਵੇਚਤਾ ਮੇਰਾ ਕਰਕੇ ਵੇਚਤਾ ਯਾਰ।
ਬਸ
ਤੈਨੂੰ ਆਹ ਲਾ ਦੀ ਜਾਸੀ ਲਾ ਦੀ ਦੋ ਪਚਾਸੀ ਦਾ ਹੋ ਗਿਆ ਬੱਕਰਾ ਯਾਰ।
ਚਾਸੀ
ਬਸ ਚੱਕ ਹੁਣ ਤਾਂ ਰੱਖ ਲੈ
ਨਹੀਂ ਹਜੇ
ਯਾਰ ਭੈਣ ਹੁਣ ਨਾ ਬੋਲੀ ਨਹੀਂ ਬੋਲੀ ਉਹ ਯਾਰ ਭੈਣ ਜਿਹੜਾ ਖੋਲਾ ਬੱਕਰਾ ਪੈਸੇ ਬੜਾਓ।
ਚੱਕ। ਬਸ ਠੀਕ ਆ, ਰੱਖ
ਉਹ ਯਾਰ ਮੈਂ ਪਹਿਲਾਂ ਹੀ ਬਹੁਤ
ਕੋਈ ਬੱਜ ਨਹੀਂ ਬਸ ਬੋਲਣਾ।
ਪੂਰਾ ਦਾ ਕਰਦੇ ਪਹਿਲਾਂ ਬਹੁਤ ਟੁੱਟ ਗਏ ਉੱਤੋਂ ਸੀ,
ਉਹ ਬਸ ਹੁਣ ਨਾ ਬੋਲ, ਹੁਣ ਨਾ
ਨਹੀਂ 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 ਨਹੀਂ
ਬਹੁਤ ਟੁੱਟਿਆ ਏ ਪੂਰੋਂ।
ਹੁਣ ਨਾ ਬੋਲ, ਨਾ ਬੋਲ।
ਹੁਣ ਤਾਂ ਪੂਰਾ ਕਰਦੇ ਨੱਬੇ ਦਾ।
ਉਹ ਜਾ ਯਾਰ ਹੋਈ
ਗਿਆ ਬਹੁਤ
ਓਏ ਕਿੰਨਾ ਵਾ ਟਾਈਮ, ਕਿੰਨਾ ਫਰਕ
ਇਹਨਾਂ ਨੂੰ ਪੂਰਾ ਕਿਵੇਂ ਕਰ ਦਈਏ?
ਆਏ ਤਾਂ ਪੂਰੇ ਨੇ
ਉਹ
ਬਾ ਫੜ।
ਆਉਂਦੇ।
ਨਹੀਂ ਨਹੀਂ, ਕੁਛ ਨਹੀਂ ਕੁਛ ਨਹੀਂ ਪਾਉਂਦੇ, ਕੁਛ ਨਹੀਂ।
ਨਾ ਬਾਈ, ਨਾ ਬਾਈ, ਪੈਸੇ ਨਾ ਬਾਈ, ਨਾ ਨਾ ਪੈਸੇ ਨਾ ਬਾਈ, ਪੈਸੇ ਨਹੀਂ ਪਾਉਣਾ।
ਬਾ ਰੱਖ ਲੈ,
ਉਹ ਨਹੀਂ ਟੁੱਟਦਾ ਨਹੀਂ ਹਜੇ।
ਨਹੀਂ ਵੀਰੇ, ਨਹੀਂ ਨਹੀਂ, ਨੱਬੇ ਦਾ ਪਾ
ਓ ਰੱਖ ਲੈ, ਜਿਵੇਂ ਤੈਨੂੰ ਕਿਹਾ
ਉਹ
ਲੈ ਨਹੀਂ ਯਾਰ
ਨੱਬੇ
ਰੱਖ ਲੈ, ਮੈਂ ਤੇਰਾ ਦੋਸ਼ੀ ਨੂੰ ਕਹੇਗਾ ਰੱਖ ਲੈ। ਉਹ ਪੈਸੇ ਫੜਾਓ,
ਬਾ ਰੱਖ, ਫੜਤਾ ਜਾ।
ਹੈ
ਪੈਸੇ ਫੜਾਓ, ਪੈਸੇ ਗੂਗਲ ਪੇ ਕਰਾਓ।
ਤਾਂ ਇਹਦਾ ਖਾਤਾ ਦੇ, ਗੂਗਲ ਪੇ ਕਰ। ਖਾਤਾ ਦੇ,
ਜਲਦੀ ਸਹੀ ਦੇ।
ਬੇਬੀ ਆ ਦੇਖੋ,
ਬਣਾ ਦੀ ਸਾਈ ਯਾਰ।
ਫੜ ਲਾ ਸੁਣ। ਚਲੋ ਠੀਕ ਆ ਜੀ, ਕਰਤਾ।
ਬਾ ਰੱਖ ਲੈ ਬਸ।
ਉਹ ਹੋ ਗਿਆ।
ਬਸ ਠੀਕ ਆ,
ਹੋ ਗਿਆ, ਹੋ ਗਿਆ।
ਚਲੋ ਠੀਕ।
ਗੂਗਲ ਪੇ ਕਰਾਓ।
ਚੱਕੋ
ਖਾਤਾ ਦੇ, ਖਾਤਾ ਦੇ ਉਰੇ, ਖਾਤਾ ਦੇ ਤੇਰਾ। ਪੈਸੇ ਪਵਾਉਣ ਨੂੰ
ਭਾਈ ਬੱਕਰੇ ਦੇ ਕੈਸ਼
ਕੈਸ਼ ਨਹੀਂ ਹੈਗੇ।
ਹੋ ਗਿਆ
ਸਤਾਸੀ ਦਾ,
ਉਹ ਪੰਜ ਰੁਪਏ ਦੀ ਬਣ ਗਈ, ਖੁਸ਼ ਹੋ ਕੇ ਦੇ
ਸਤਾਸੀ ਦਾ।
ਚਲੋ ਲੈ
ਸਤਾਸੀ
ਦੇ ਯਾਰ, ਭੈਣ ਦੀ ਗੱਲ ਕਰਦੇ ਯਾਰ।
ਚੱਲ ਆ ਦੇ ਬਾਈ ਖੜਾ ਮੇਰਾ, ਇਹ
ਸਤਾਸੀ ਦਾ ਜੀ।
ਆ ਜਿਹੜੀ ਹੁਣ ਨਾ।
ਆਏ ਮੰਨ ਬਈ ਇਹ ਇਹਦੀਆਂ ਹੀ ਨੇ।
ਚਾਚੇ ਨੇ ਅੜੀ ਭੰਨਦੀ ਸਤਾਸੀ ਹਜ਼ਾਰ ਦਾ ਕਰਾ
ਹਾਂ ਜੀ, ਦਸ ਹਜ਼ਾਰ ਦਾ
ਲਾ ਪੱਤੇ ਨੂੰ ਲਾ ਬਾੜਾ ਲਾ ਮੱਤੇ
ਕਿੰਨੇ ਕੁ ਚਿਰ ਦਾ ਅੜਿਆ ਖੜਾ ਸੀ?
ਇਹਦਾ ਤੜਕੇ ਦੇ ਦੇਗਾ।
ਨੂੰ ਮਾੜਾ।
ਤੜਕੇ ਦਾ ਅੜਿਆ ਖੜਾ ਹੈ।
ਲੈ ਕਰੋ ਪੈਸੇ, ਕੱਢੋ ਕਰੋ ਨਾ
ਲੈ ਵੀ ਬੱਕਰਾ ਦਿਖਾ ਦੀ ਹੁਣ ਆਪਾਂ
ਬੱਕਰਾ ਕੱਢ ਦੇ ਮੂਰੇ ਪੁੱਤ ਓਏ,
ਨਾ।
ਕੇ ਮੜਾ ਬਾਹਰ ਦੇ ਸਾਈਡ ਕੱਢ ਲਈ।
ਕਮਾ ਦੇ ਉੱਤੋਂ ਦੀ ਪੁੱਤ ਮਾੜਾ ਕੱਢ ਦੇ ਬੱਕਰੇ ਨੂੰ।
ਉਹ ਪੈਸੇ ਪਵਾ ਲਵਾ ਯਾਰ, ਉਹਦਾ ਬਾਹਰ ਦਾ।
ਇੱਧਰ ਕੱਢ ਲੈ ਬਾਹਰਲੀ ਹੈ ਜੀ।
ਉਹ ਪੈਸੇ
ਵੀਰੇ
ਠੀਕ ਹੈ ਜੀ।
ਦੇਖਿਓ ਭੈਣ ਦੇ ਛੱਡਦਾ ਦੀ, ਉਹ ਛੱਡਦਾ ਦੀ ਓਏ, ਉਹ ਛੱਡਦਾ ਦੀ
ਕਰਨੇ ਪੈਣਗੇ।
ਮਾੜਾ ਇੱਧਰਲੇ ਪਾਸੇ ਕੱਢ ਲੈਣੇ ਬੱਕਰਾ, ਇੱਧਰ ਹੀ ਕੱਢ ਲੈਣੇ।
ਭੈਣ ਉਹਦਾ ਲੈ ਕੱਢ ਕੇ ਇੱਧਰ ਲਿਆ।
ਤੇ ਕਿਹੜਾ ਪਿੰਡ ਆ ਬਾਈ ਦਾ?
ਪਿੰਡ ਵੀਰ ਜੀ ਮਹਾਲਾ ਬਾਗੜੀਆਂ ਲੱਗੇ।
ਸਤਾਸੀ
ਮਾੜਾ ਉਧਰ ਲਿਆ,
ਅੱਸੀ ਹਜ਼ਾਰ ਦਾ।
ਹਜ਼ਾਰ ਦਾ
ਬਾਹਰ ਕੱਢ ਲੈ ਬੱਕਰਾ ਜੀ ਪੁੱਤ ਓਏ।
ਆਏ ਮੜਾ ਬਾਈ, ਮੜਾ ਤੂੰ ਲਾਈਨ ਵਾਲੇ ਸੰਗਲੀ ਜਾਂਦਾ।
ਸੰਗਲੀ ਪਿੰਡ ਆ ਵੀਰੇ।
ਇੱਧਰ ਕੱਢ ਬੱਕਰਾ, ਬਾਹਰ ਕੱਢ ਲੈ ਜੀ ਯਾਰ।
ਬਾਹਰ ਕੱਢ ਲੈ ਬੱਕਰਾ, ਚੱਲ।
ਐਂ ਦੀ ਖੁਦੀ ਮੇਰੇ ਹੁੰਦੇ ਕੰਮ ਅੜ ਜੂ।
ਹੋਰ ਇਹਦੇ
ਮਨਦੀਪ ਗੌਰ ਰੱਖ ਪੁੱਤ ਪੜੀ ਉਰੇ।
ਉਹਦਾ ਕੱਢ ਬੱਕਰਾ ਬਾਹਰ, ਬਾਹਰੋਂ ਲਿਆ।
ਬਸ ਉਰੇ ਕੇ ਰੋਕ ਲਾ, ਉਰੇ ਕੇ ਰੋਕ ਲਾ, ਉਰੇ।
ਰੋਕ ਲੋ ਰੀ, ਰੋਕ ਲੋ ਕੋਈ।
ਕੋ ਗਾਹ ਕੀ ਚੋ ਗਾਹ ਗਾਹ ਕੀ ਚੋਦੇ ਲੈ ਜਾਣਗੇ ਇਹ।
ਮੜਾ ਮੜਾ ਖੁੱਲਾ ਜਾ ਹੋਣਾ।
ਨਾ ਨਾ
ਗਾਹਾਂ ਕੀ ਚੋਰ ਨੇ।
ਉਹ ਆਇਆ ਚਾਚਾ ਮਾਲ ਵੀ ਚੱਲ ਗਾ ਖੜਾ ਪਿੱਛੇ ਹੁਣ।
ਦੇਖੋ ਬਾਈ, ਉਹ ਪੈਸੇ ਪੂਸੇ ਕਰ ਦੋ ਕੀ ਕੋ ਪਾਉਣੇ ਨੇ
ਉਹ ਪੈਸੇ ਗੂਗਲ ਪੇ ਕਰੀ ਜਾਂਦਾ।
ਆ ਬੱਕਰੇ ਦਾ ਸੌਦਾ ਹੋਇਆ ਬਾਈ ਦਾ। ਕਿਹੜਾ
ਕਰਦੇ ਨੇ।
ਕਰੀ ਜਾਂਦਾ, ਕਰੀ ਜਾਂਦਾ ਮੁੰਡਾ।
ਪਿੰਡ ਆ ਬਾਈ ਦਾ?
ਪਿੰਡ ਵੀਰ ਜੀ ਮਹਾਲਾ ਬਾਗੜੀਆਂ ਨੇੜੇ ਜੀ, ਜ਼ਿਲ੍ਹਾ ਮਲੇਰਕੋਟਲਾ।
ਅੱਛਾ, ਕਾਇਦਾ ਕਾਇਦਾ ਦਾ ਬਾਈ, ਕਿੰਨੇ ਚਿਰ ਦਾ ਇਹ?
ਛੇ ਦੰਦ ਦਾ ਵੀਰ ਜੀ ਫਰੈਸ ਬੱਚਾ।
ਛੇ ਦੰਦ ਦਾ ਪ੍ਰੈਸ ਬੱਚਾ।
ਦੇ ਦਿੰਦਾ ਜੀ।
ਹਾਂ ਜੀ,
ਵੀਹ ਬਾਈ ਵੀਹ ਕੁ ਮਹੀਨਿਆਂ ਦਾ ਬੱਚਾ
ਤੇ ਤੁਸੀਂ ਦੇਖ ਸਕਦੇ ਹੋ ਬਾਈ,
ਠੀਕ ਹੈ।
ਹੋ ਗਿਆ, ਵੀਹ ਇੱਕੀ ਦਾ।
ਬਹੁਤ ਸੋਹਣਾ ਬੱਕਰਾ ਹੈ ਤੇ ਫੁੱਲ ਕੁਆਲਿਟੀ ਹੈ,
ਫੁੱਲ ਕੁਆਲਿਟੀ ਦੇ ਵਿੱਚ ਵੀਰੇ, ਬਾਕੀ ਚੀਜ਼ ਤੁਹਾਡੇ ਸਾਹਮਣੇ ਆ ਗਈ,
ਇਹਦਾ ਯਾਰ ਸਾਰਾ ਕੁਛ ਹੀ ਹੈ।
ਇੱਕ ਨੰਬਰ ਹੈ।
ਚੀਜ਼ ਤੁਹਾਡੇ ਸਾਹਮਣੇ ਆ।
ਇਹਦਾ ਹੁਣ ਜਦੋਂ ਵੇਚ ਗਿਆ ਹੁਣ ਸਾਰਾ ਕੁਛ ਹੀ ਹੈ।
ਤੇ ਕਿੰਨੇ ਦਾ ਸੌਦਾ ਹੋਇਆ ਬਾਈ?
ਇਹ ਸਤਾਸੀ ਹਜ਼ਾਰ ਦਾ ਵੇਚਦਾ ਵੀਰੇ।
ਤੇ ਤੁਸੀਂ ਕਿੰਨਾ ਮੁੱਲ ਕਿੰਨਾ ਰੱਖਿਆ ਸੀ ਇਹਦਾ ਬਾਈ?
ਮੁੱਲ ਇੱਕ ਲੱਖ ਸੱਠ ਕਰਿਆ ਦੀ ਜੀ।
ਦੋ ਲੱਖ ਦੋ ਲੱਖ ਦੋ ਲੱਖ ਕਰਿਆ ਦੀ।
ਦੋ ਲੱਖ ਰੁਪਇਆ ਕਰਿਆ ਸੀ ਚਾਚਾ ਸਦੀਕ ਉਧਰ ਕਹਿੰਦਾ ਦੋ ਲੱਖ ਕਰਿਆ ਸੀ।
ਤੂੰ ਮੈਂ ਮੇਰੇ ਨਾਲ ਗੱਲ ਕਰ, ਦੋ ਲੱਖ ਮੰਗਿਆ ਦੀ।
ਚਾਚਾ ਮਾਰਦਾ ਵੜਕ ਕੋਈ ਨਹੀਂ।
ਚਾਚਾ ਹੁਣ ਬੜਕ ਮਾਰਦਾ ਹੈ। ਹਾਂ
ਨਹੀਂ, ਇਹ ਮੰਡੀ ਦਾ ਵੀ ਕਹਿੰਦੇ ਲੱਖ ਰੁਪਇਆ ਲੈਣਾ ਹੈ।
ਹਾਂ ਹਾਂ
ਹਾਂ,
ਦਲਾਲ ਨੂੰ ਫਿਰ ਮੈਂ ਕਿਹਾ ਤੁਸੀਂ ਪਰਾਂ ਹੋ ਜਾਓ, ਮੈਂ ਆਪੇ ਹਿਸਾਬ ਚ ਕਰ ਲੂੰ।
ਠੀਕ ਹੈ ਠੀਕ ਹੈ ਠੀਕ ਹੈ।
ਇਹ ਸਾਰਾ ਮੈਨੂੰ ਪਤਾ ਨੀ ਕਿੱਥੇ ਜਾ ਕੇ ਖੜੂ, ਕਿੱਥੇ ਚੱਲੂ ਜਾ ਕੇ ਕੰਮ।
ਹਾਂ ਹਾਂ ਤੇ ਚਾਚਾ ਇਹ ਕੁਆਲਿਟੀ ਇੱਕ ਨੰਬਰ ਹੈ ਪੂਰੀ,
ਪਤਾ ਇਹਨੂੰ।
ਇੱਕ ਨੰਬਰ, ਇੱਕ ਨੰਬਰ। ਮੈਂ ਮੈਂ ਪੈਸੇ ਲਾਏ ਨੇ।
ਪੈਸੇ ਪਾਉਣ ਨੂੰ ਪੈਸੇ ਪਾਉਣ ਨੂੰ ਭਾਈ ਦਊਗਾ ਨੰਬਰ।
ਤਾਂਹੀਓ ਪੈਸੇ ਲਾਏ ਨੇ ਹੈਂ।
ਸਸਤਾ ਕਰ ਦੋ।
ਤੇ ਲੈਤਾ ਬਾਈ ਕਿੱਥੋਂ ਦੇ ਨੇ?
ਸੰਦਲੀ ਪਿੰਡ ਆਈ ਆਪਣਾ।
ਸੰਦਲੀ ਪਿੰਡ ਹੈ।
ਕਿਹਦੇ ਪੈਸੇ ਕਿਹਦੇ ਪੈਸੇ ਪਾਉਣੇ ਨੇ ਮੋਬਾਈਲ 'ਚ?
ਪਾ ਦਿਓ ਅਕਾਊਂਟ ਚ, ਕੋਈ ਨੀ।
ਹੈਂ,
ਅਕਾਊਂਟ ਤੇ ਪਾ
ਅਕਾਊਂਟ ਨੰਬਰ ਦੇ ਦਿਓ ਉਹਨਾਂ ਨੂੰ,
ਪਵਾ ਲੈਣਾ, ਪਵਾ ਲੈਣਾ।
ਨੰਬਰ ਲੈ ਲਾ ਬਾਈ।
ਮੋਬਾਈਲ 'ਚ ਪੈਸੇ ਪਵਾ ਲਾ ਉਹਦੇ ਕੋਲ, ਤੇਰੇ ਕੋਲ ਆ ਜਾਣਗੇ।
ਪਵਾਲਾ ਬਾਈ ਪੈਸੇ ਅਕਾਊਂਟ
ਪੈਸੇ ਪਵਾ ਲਾ ਉਹਦੇ ਭਰਾ।
ਖਾਤੇ 'ਚ ਪਵਾ ਲਾ ਖਾਤੇ 'ਚ।
ਖਾਤੇ।